ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ ਅੱਗੇ। ਗੁਰੂ ਜੀ ਦਾ ਦੱਸਣਾ ਦੇਸ਼ ਨੂੰ ਪਿਆਨਾ। ਇਤਿਹਾਸਕ ਅਤੇ ਪੁਰਖ ਭਗਵੰਤ ਦੇ ਲਿਖਾਰੀ ਪ੍ਰਿੰਸੀਪਲ ਸਤਬੀਰ ਸਿੰਘ ਜੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉੱਘੇ ਲੇਖਕ ਵਿਦਵਾਨ ਡਾਕਟਰ ਸੁਖਦਿਆਲ ਸਿੰਘ ਜੀ ਦੀ ਲਿਖਤ ਸ੍ਰੀ ਅਕਾਲ ਤਖਤ ਸਾਹਿਬ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 21 ਅਕਤੂਬਰ 1706 ਦਿਨ ਸੋਮਵਾਰ ਮੱਘਰ 1763 ਨੂੰ ਸ੍ਰੀ ਦਮਦਮਾ ਸਾਹਿਬ ਤੋਂ ਦੱਖਣ ਦੇਸ਼ ਲਈ ਤੁਰਨਾ। ਦਸ਼ਮੇਸ਼ ਪਿਤਾ ਜੀ ਨੇ ਭਾਈ ਭੂਪਤ ਸਿੰਘ ਤੇ ਭਾਈ ਗੁਲਜ਼ਾਰ ਸਿੰਘ ਨੂੰ ਸੁਧਾਸਰ ਸ੍ਰੀ ਅੰਮ੍ਰਿਤਸਰ ਨੂੰ ਜਾਣ ਦੀ ਆਗਿਆ ਦਿੱਤੀ। ਭਾਈ ਭੂਪਤ ਸਿੰਘ ਤੇ ਗੁਲਜ਼ਾਰ ਸਿੰਘ ਆਦਿ ਪਾਂਚ ਸਿੰਘ ਸ੍ਰੀ ਸੁਧਾਸਰ ਸ੍ਰੀ ਅੰਮ੍ਰਿਤਸਰ ਜੀ ਦੀ ਤਰਫ ਰਵਾਨਾ ਕੀਏ। ਆਪ ਜੀ ਨਾਲ ਭਾਈ ਰਾਮ ਸਿੰਘ, ਭਾਈ ਤਰਲੋਚ ਸਿੰਘ ਨੇ ਸੰਗਤ ਦੀ ਭਾਰੀ ਗਿਣਤੀ ਵਿੱਚ ਦਸ਼ਮੇਸ਼ ਪਿਤਾ ਜੀ ਨੂੰ ਵਿਦਾਇਗੀ ਦਿੱਤੀ। ਗੁਰੂ ਕੀਆਂ ਸਾਖੀਆਂ ਅੰਦਰ ਗੁਰੂ ਜੀ ਵੱਲੋਂ ਦੱਖਣ ਵੱਲ ਕੂਚ ਕਰਨ ਦੀ ਮਿਤੀ 29 ਕੱਤਕ 1763 ਬਿਕਰਮੀ, 30 ਅਕਤੂਬਰ 1706 ਈਸਵੀ ਬੁੱਧਵਾਰ ਦਾ ਦਿਨ ਸੀ। ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਵੇਰਵਾ 15 ਅਗਸਤ 1604 ਈਸਵੀ ਭਾਦੋਂ ਸੁਦੀ ਏਕਮ 1663 ਬਿਕਰਮੀ ਤੋਂ ਜੂਨ 2011 ਦੀ 11 ਈਸਵੀ ਤੱਕ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਗੋਪਾਲ ਦਾਸ ਜੀ ਉਦਾਸੀ, ਭਾਈ ਮਨੀ ਸਿੰਘ ਜੀ ਸ਼ਹੀਦ, ਭਾਈ ਚੰਚਲ ਸਿੰਘ ਜੀ, ਭਾਈ ਮੱਖਣ ਸਿੰਘ ਜੀ, ਭਾਈ ਗੋਪਾਲ ਸਿੰਘ ਜੀ, ਭਾਈ ਸ਼ਿਆਮ ਸਿੰਘ ਜੀ, ਗਿਆਨੀ ਕਨ੍ਹਈਆ ਸਿੰਘ ਜੀ, ਗਿਆਨੀ ਭਗਤ ਸਿੰਘ ਜੀ, ਗਿਆਨੀ ਸੁੰਦਰ ਸਿੰਘ ਜੀ, ਗਿਆਨੀ ਸੰਤ ਸਿੰਘ ਜੀ, ਭਾਈ ਸੰਤੋਖ ਸਿੰਘ ਚੂੜਾਮਲ ਦੇ ਵਿੱਦਿਆ ਗੁਰੂ, ਗਿਆਨੀ ਗੁਰਬਚਨ ਸਿੰਘ ਜੀ ਸੁਧਾਰ ਲਹਿਰ ਸਮੇਂ, ਗਿਆਨੀ ਫਤਿਹ ਸਿੰਘ ਜੀ, ਗਿਆਨੀ ਕਰਤਾਰ ਸਿੰਘ ਜੀ ਕਲਾਸ ਵਾਲੀਏ, ਭਾਈ ਲਾਭ ਸਿੰਘ ਜੀ, ਗਿਆਨੀ ਗੁਰਦਿੱਤ ਸਿੰਘ ਜੀ ਝਾੜ ਸਾਹਿਬ ਵਾਲੇ, ਗਿਆਨੀ ਠਾਕਰ ਜੀ, ਗਿਆਨੀ ਅਸ਼ਰ ਸਿੰਘ ਜੀ, ਗਿਆਨੀ ਚੇਤ ਸਿੰਘ ਜੀ ਗੁੱਜਰਾਂਵਾਲਾ, ਗਿਆਨੀ ਭੁਪਿੰਦਰ ਸਿੰਘ ਜੀ, ਗਿਆਨੀ ਕਿਰਪਾਲ ਸਿੰਘ ਜੀ ਵਿਦਿਆਰਥੀ ਜਥਾ ਭਿੰਡਰਾਂ, ਗਿਆਨੀ ਸੋਹਣ ਸਿੰਘ ਜੀ, ਗਿਆਨੀ ਮਨੀ ਸਿੰਘ ਜੀ, ਗਿਆਨੀ ਸਾਹਿਬ ਸਿੰਘ ਜੀ, ਗਿਆਨੀ ਪੂਰਨ ਸਿੰਘ ਜੀ, ਗਿਆਨੀ ਮੋਹਨ ਸਿੰਘ ਜੀ ਜਥਾ ਭਿੰਡਰਾਂ, ਗਿਆਨੀ ਜਸਵਿੰਦਰ ਸਿੰਘ ਜੀ ਅੱਜ ਕੱਲ੍ਹ। ਸ਼ਹੀਦ ਬਿਲਾਸ ਦੇ ਲਿਖਾਰੀ ਕਵੀ ਸੇਵਾ ਸਿੰਘ ਤੇ ਗਿਆਨੀ ਗਰਜਾ ਸਿੰਘ ਅਨੁਸਾਰ ਗੁਰੂ ਜੀ ਦਾ ਦੱਖਣ ਵੱਲ ਜਾਣ ਦਾ ਜਦੋਂ ਭਾਈ ਮਨੀ ਸਿੰਘ ਜੀ ਨੂੰ ਪਤਾ ਲੱਗਾ ਤਾਂ ਉਹ ਅੰਮ੍ਰਿਤਸਰ ਜੀ ਤੋਂ ਸੰਗਤ ਨੂੰ ਨਾਲ ਲੈ ਕੇ ਸਾਬੋ ਕੀ ਤਲਵੰਡੀ ਪਹੁੰਚੇ।
ਜਦੋਂ ਗੁਰੂ ਜੀ ਦੱਖਣ ਵੱਲ ਜਾਣ ਲੱਗੇ ਤਾਂ ਭਾਈ ਮਨੀ ਸਿੰਘ ਜੀ ਵੀ ਗੁਰੂ ਜੀ ਨਾਲ ਚੱਲੇ। ਇਸ ਗੱਲ ਦੀ ਸਾਧੂ ਦਿਆਲ ਦਾਸ ਵੀ ਪ੍ਰੋੜ੍ਹਤਾ ਕਰਦਾ ਲਿਖਦਾ ਹੈ, ਦੱਖਣ ਟੁਰੇ ਦਸ਼ਮੇਸ਼ ਪਾਤਸ਼ਾਹੀ 10। ਗੁਰੂ ਜੀ ਨੇ ਦੱਖਣ ਜਾਣ ਦੀ ਤਿਆਰੀ ਕੀਤੀ। ਭਾਈ ਗੁਰਬਚਨ ਸਿੰਘ, ਭਾਈ ਸੰਤੋਖ ਸਿੰਘ, ਭਾਈ ਮਨੀ ਸਿੰਘ, ਭਾਈ ਧਰਮ ਸਿੰਘ, ਭਾਈ ਦਾਨ ਸਿੰਘ ਦਾ ਬੇਟਾ ਗੁਰਬਚਨ ਸਿੰਘ ਗੁਰੂ ਜੀ ਦੇ ਸਾਥ ਹੀ ਚੜ੍ਹੇ ਕੂਚ ਕੀਆ ਦੱਖਣ ਕੋ। ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਜੀ ਨਾਲ ਭਾਈ ਮਾਨ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਬੇਟਾ ਭਾਈ ਰਾਮ ਸਿੰਘ, ਭਾਈ ਕਾਹਨ ਸਿੰਘ, ਭਾਈ ਵਿਨੋਦ ਸਿੰਘ ਨਾਲ ਹੋਰ ਬਹੁਤ ਸਾਰੇ ਸਿੰਘ ਘੋੜਿਆਂ 'ਤੇ ਸਵਾਰ ਸਨ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਨੀ ਸਿੰਘ ਵੀ ਸਾਥ ਜਾ ਰਹੇ ਸਨ। ਭਗੌਰ ਦੇ ਪਿੱਛੋਂ ਖ਼ਬਰ ਮਿਲੀ ਕਿ 20 ਫਰਵਰੀ 1707 ਈਸਵੀ ਨੂੰ ਔਰੰਗਜ਼ੇਬ ਦੀ ਅਹਿਮਦਨਗਰ ਵਿੱਚ ਮੌਤ ਹੋ ਗਈ। ਗੁਰੂ ਜੀ ਨੇ ਭਗੌਰ ਤੋਂ ਭਾਈ ਮਨੀ ਸਿੰਘ ਜੀ, ਭਾਈ ਦਾਨ ਸਿੰਘ ਜੀ ਦੇ ਸੁਪੁੱਤਰ ਬਾਬਾ ਗੁਰਬਚਨ ਸਿੰਘ ਜੀ ਨੂੰ ਵਾਪਸ ਪੰਜਾਬ ਵੱਲ ਭੇਜ ਦਿੱਤਾ। ਖਾਲਸਾ ਪੰਥ 'ਤੇ ਲਾਹੌਰ ਸ਼ਹਿਰ ਦਾ ਲਿਖਾਰੀ ਸਰਦਾਰ ਬਲਵਿੰਦਰ ਸਿੰਘ ਲਿਖਦਾ ਹੈ ਕਿ ਦਸ਼ਮੇਸ਼ ਪਿਤਾ ਜੀ ਨੇ ਦੱਖਣ ਵੱਲ ਕੱਤਕ ਸੁਦੀ ਪੰਚਮੀ 1763 ਬਿਕਰਮੀ ਨੂੰ ਤੁਰਨ ਸਮੇਂ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ ਸੇਵਾ ਅਤੇ ਗੁਰਬਾਣੀ ਦਾ ਪ੍ਰਚਾਰ ਕਰਨ ਲਈ ਆਗਿਆ ਕੀਤੀ ਅਤੇ ਬਾਬਾ ਦੀਪ ਸਿੰਘ ਜੀ ਨੂੰ ਹੁਕਮ ਕੀਤਾ ਕਿ ਇਸ ਪਵਿੱਤਰ ਸਰੂਪ ਦੇ ਉਤਾਰੇ ਕਰਕੇ ਚੌਹਾਂ ਤਖ਼ਤਾਂ 'ਤੇ ਭੇਜ ਕੇ ਪ੍ਰਕਾਸ਼ ਕਰਵਾ ਦੇਣੇ। ਇੱਕ ਸਰੂਪ ਸਤਿਗੁਰੂ ਜੀ ਸਾਥ ਲੈ ਚੱਲ ਪਏ। ਕੁਝ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਭਾਈ ਮਨੀ ਸਿੰਘ ਜੀ ਨੂੰ ਭਾਈ ਡੱਲਾ ਸਿੰਘ ਜੀ ਦੇ ਭਰਾ ਭਾਈ ਆਲਾ ਸਿੰਘ ਜੀ, ਭਾਈ ਗੋਦਰੀਆ ਸਿੰਘ ਜੀ ਨਾਲ ਲੈ ਕੇ ਦਿੱਲੀ ਨੂੰ ਜਾਣ ਦੀ ਆਗਿਆ ਕੀਤੀ। 30 ਨਵੰਬਰ 1706 ਈਸਵੀ ਨੂੰ ਦੱਖਣ ਲਈ ਚੱਲ ਪਏ। ਇਸ ਤੋਂ ਪਹਿਲਾਂ ਉਹਨਾਂ ਨੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਨੂੰ ਭਾਈ ਮਨੀ ਸਿੰਘ ਜੀ ਤੇ ਹੋਰ ਸਿੰਘਾਂ ਨਾਲ ਦਿੱਲੀ ਤੋਰ ਦਿੱਤਾ। ਇਸ ਵਿਚਾਰ ਨਾਲ ਜੀਵਨੀ ਮਾਤਾ ਸੁੰਦਰੀ ਜੀ ਦੇ ਲਿਖਾਰੀ ਡਾਕਟਰ ਮਹਿੰਦਰ ਕੌਰ ਗਿੱਲ ਵੀ ਸਹਿਮਤ ਹਨ। ਉਹ ਲਿਖਦੇ ਹਨ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਗ੍ਰੰਥ ਦੀ ਪ੍ਰਮਾਣਿਕ।
ਬੀੜ ਤੇ ਪ੍ਰਮਾਣਿਕ ਅਰਥ ਪ੍ਰਣਾਲੀ ਸਥਾਪਿਤ ਕਰਕੇ ਦੱਖਣ ਵੱਲ ਜਾਣ ਦਾ ਖਿਆਲ ਜ਼ਾਹਰ ਕੀਤਾ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਸਾਹਿਬ ਦੇਵਾ, ਜੋ ਹੁਣ ਤੱਕ ਹਜ਼ੂਰ ਦੀ ਸੇਵਾ ਵਿੱਚ ਹੀ ਹਾਜ਼ਰ ਸਨ, ਦੋਹਾਂ ਨੂੰ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਜਾਣ ਦਾ ਹੁਕਮ ਦਿੱਤਾ। ਦਸ਼ਮੇਸ਼ ਪਿਤਾ ਜੀ ਦਿੱਲੀ ਪਹੁੰਚੇ। ਪਵਿੱਤਰ ਇਤਿਹਾਸਕ ਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਅਨੇਕਾਂ ਸਿੰਘਾਂ ਨਾਲ ਅਨੇਕਾਂ ਪਿੰਡਾਂ ਝੋਰੜ, ਝੰਡਾ, ਸਰਸਾ, ਨੌਹਰ, ਸੁਹਾਵਾ ਸਾਹਿਬ, ਮਧੂ ਸਿੰਘਾਣਾ, ਅਜਮੇਰ, ਪੁਸ਼ਕਰ ਤੋਂ ਪਿੰਡਾ ਨਰੈਣ, ਦਾਦੂ ਡੇਰਾ ਆਪ ਨੇ 14 ਮਾਰਚ 1707 ਨੂੰ ਚਰਨ ਪਾਏ। ਜਿਸ ਸਮੇਂ ਦਸਵੇਂ ਪਾਤਸ਼ਾਹ ਜੀ ਦਾਦੂ ਦੁਆਰਾ ਪਿੰਡ ਨਰੈਣਾ ਪੁੱਜੇ, ਉਸ ਸਮੇਂ ਉੱਥੇ ਦੇ ਮਹੰਤ ਅਜੀਤਾ ਨਾਲ ਆਪ ਜੀ ਨੇ ਬਚਨ ਬਿਲਾਸ ਕੀਤਾ। ਪਰ ਉਸ ਜਗ੍ਹਾ ਦਸਵੇਂ ਪਾਤਸ਼ਾਹ ਜੀ ਦੀ ਕੋਈ ਯਾਦਗਾਰ ਨਹੀਂ ਹੈ। ਨਰੈਣਾ ਪਿੰਡ ਤੋਂ ਕੁਝ ਕੁ ਦੂਰ ਸਤਿਗੁਰੂ ਜੀ ਦੀ ਪਵਿੱਤਰ ਯਾਦਗਾਰ ਵਿੱਚ ਗੁਰਦੁਆਰਾ ਚਰਨ ਕਮਲ ਪਾਤਸ਼ਾਹੀ ਦਸਵੀਂ ਸੁਸ਼ੋਭਿਤ ਹੈ। ਇੱਥੋਂ ਸਮਾਪਤ ਕਰਦੇ ਹਾਂ।